ਪੰਜਾਬ ਸਰਕਾਰ ਦੀ ਐਂਟੀ ਕਰਪਸ਼ਨ ਮੁਹਿੰਮ ਨੂੰ ਅੱਗੇ ਲੈ ਜਾਂਦੇ ਹੋਏ, adopting a zero tolerance policy towards corruption, Tarn Taran Police ਨੇ ਇੱਕ D S P rank ਦੇ ਅਫਸਰ ਲਖਬੀਰ ਸਿੰਘ ਨੂੰ ਦਸ ਲੱਖ ਦੀ ਰਿਸ਼ਵਤ ਲੈਣ ਦੇ ਇਲਜ਼ਾਮ 'ਚ ਅੱਜ ਗ੍ਰਿਫਤਾਰ ਕੀਤਾ ਹੈ ਇਨ ਅ ਡਰੱਗ ਕੇਸ। ਇਹ ਬਹੁਤ ਕਲੀਅਰ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਸਾਰੀ ਪੁਲਿਸ ਨੂੰ, ਸਾਰੇ ਲੋਕਾਂ ਨੂੰ that corruption ਕਿਸੇ ਵੀ ਕੀਮਤ ਤੇ ਟੋਲਰੇਟ ਨਹੀਂ ਕੀਤਾ ਜਾਵੇਗਾ। ਚੀਫ ਮਿਨਿਸਟਰ ਸਾਹਿਬ ਦੇ ਕਲੀਅਰ ਆਰਡਰਸ ਹੈਗੇ ਤੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਿਸੇ type the corruption will be cracked down. ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਜਿਹੜੀ ਪੰਜਾਬ ਗਵਰਨਮੈਂਟ ਦੀ ਹੈਲਪਲਾਈਨ ਹੈਗੀ ਕਰਪਸ਼ਨ ਦੀ, ਉਸ ਤੇ ਇਨਫੋਰਮੇਸ਼ਨ ਦਿਓ ਜੀ। ਪੰਜਾਬ ਨੂੰ ਇੱਕ ਕਰਪਸ਼ਨ ਫ੍ਰੀ ਸਟੇਟ ਬਣਾਓ ਜੀ। ਤੇ it is a strict warning for the black sheep in the police department: don't indulge in corrupt acts, you will be proceeded and dealt with as per law. ਇਹ ਸਾਰਿਆਂ ਨੂੰ ਸੁਚੇਤ ਰਹਿਣ ਦੀ ਇੱਕ ਚੇਤਾਵਨੀ ਹੈਗੀ ਜੀ। ਪੰਜਾਬ ਸਰਕਾਰ ਦੀ ਐਂਟੀ ਕਰਪਸ਼ਨ ਮੁਹਿੰਮ ਨੂੰ ਅੱਗੇ ਲੈ ਜਾਂਦੇ ਹੋਏ, adopting a zero tolerance policy towards corruption, Tarn Taran Police ਨੇ ਇੱਕ D S P rank ਦੇ ਅਫਸਰ ਲਖਬੀਰ ਸਿੰਘ ਨੂੰ ਦਸ ਲੱਖ ਦੀ ਰਿਸ਼ਵਤ ਲੈਣ ਦੇ ਇਲਜ਼ਾਮ 'ਚ ਅੱਜ ਗ੍ਰਿਫਤਾਰ ਕੀਤਾ ਹੈ ਇਨ ਅ ਡਰੱਗ ਕੇਸ। ਇਹ ਬਹੁਤ ਕਲੀਅਰ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਸਾਰੀ ਪੁਲਿਸ ਨੂੰ, ਸਾਰੇ ਲੋਕਾਂ ਨੂੰ that corruption ਕਿਸੇ ਵੀ ਕੀਮਤ ਤੇ ਟੋਲਰੇਟ ਨਹੀਂ ਕੀਤਾ ਜਾਵੇਗਾ। ਚੀਫ ਮਿਨਿਸਟਰ ਸਾਹਿਬ ਦੇ ਕਲੀਅਰ ਆਰਡਰਸ ਹੈਗੇ ਤੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਿਸੇ type the corruption will be cracked down. ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਜਿਹੜੀ ਪੰਜਾਬ ਗਵਰਨਮੈਂਟ ਦੀ ਹੈਲਪਲਾਈਨ ਹੈਗੀ ਕਰਪਸ਼ਨ ਦੀ, ਉਸ ਤੇ ਇਨਫੋਰਮੇਸ਼ਨ ਦਿਓ ਜੀ। ਪੰਜਾਬ ਨੂੰ ਇੱਕ ਕਰਪਸ਼ਨ ਫ੍ਰੀ ਸਟੇਟ ਬਣਾਓ ਜੀ। ਤੇ it is a strict warning for the black sheep in the police department: don't indulge in corrupt acts, you will be proceeded and dealt with as per law. ਇਹ ਸਾਰਿਆਂ ਨੂੰ ਸੁਚੇਤ ਰਹਿਣ ਦੀ ਇੱਕ ਚੇਤਾਵਨੀ ਹੈਗੀ ਜੀ।